ਨਾਮ ਦੱਸ ਕੇ ਤੇ ਆਪਣੀ ਪ੍ਰੈਸ ਕਾਨਫਰੰਸ।
ਮੈਂ ਜੀ ਗੋਕੁਲ ਚੰਦ ਅਨੇਜਾ, ਮੇਰੀ ਵਾਈਫ ਸੁਨੀਤਾ ਅਨੇਜਾ, ਜੋ ਕਿ ਪੇਸ਼ੇ ਤੋਂ ਐਡਵੋਕੇਟ ਸੀ, ਸਿਰਫ 46 ਸਾਲ ਦੀ ਉਮਰ 'ਚ ਜਦੋਂ ਆਪਰੇਸ਼ਨ ਵਾਸਤੇ 1 ਅਕਤੂਬਰ ਨੂੰ ਆਪਰੇਸ਼ਨ ਹੋਇਆ ਜਾਂਦਾ ਯੂਟਰਸ ਰਿਮੂਵਲ ਦਾ ਐਲਟੈਕ ਹਸਪਤਾਲ 'ਚ, ਜਿੱਥੇ ਸਰਜਰੀ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਨੇ ਕੀਤੀ ਤੇ ਜਿਹਦੇ 'ਚ ਨੈਗਲੀਜੈਂਸ ਦੇ ਕਾਰਨ ਉਹਦੀ ਨੈਕਸਟ ਡੇ ਹੀ ਡੈਥ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਮੈਂ ਇੱਕ ਸ਼ਿਕਾਇਤ ਕਰਦਾ ਪੁਲਿਸ ਕਮਿਸ਼ਨਰ ਨੂੰ ਤੇ ਕਮਿਸ਼ਨਰ ਵੱਲੋਂ ਫਿਰ ਇੱਕ ਸਿਵਲ ਸਰਜਨ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਜਿੱਥੇ ਸੱਤ ਡਾਕਟਰਾਂ ਦਾ ਇੱਕ ਬੋਰਡ ਬਣਾਇਆ ਜਾਂਦਾ ਹੈ। ਬੋਰਡ ਦੀ ਫਿਰ ਰਿਪੋਰਟ 26/4/2019 ਨੂੰ ਆਉਂਦੀ ਹੈ, ਜਿਹਦੇ 'ਚ ਬੋਰਡ ਨੇ ਇਹ ਕਲੀਅਰ ਕੱਟ ਬੜੀ ਡਿਟੇਲ ਰਿਪੋਰਟ ਹੈ, ਮੇਰੇ ਕੋਲ ਹੈ, ਤੁਹਾਨੂੰ ਮੈਂ ਦਿਖਾਊਂਗਾ ਉਹ। ਉਹਦੇ 'ਚ ਕਲੀਅਰ ਆ ਜਾਂਦਾ ਹੈ ਕਿ ਡਾਕਟਰ ਦੀ ਪੋਸਟ ਆਪਰੇਟਿਵ ਕੇਅਰ ਨਹੀਂ ਕਰਨ ਕਰਕੇ ਤੇ ਵਿੱਚ ਹੋਰ ਬੜੀਆਂ ਖਾਮੀਆਂ ਕਰਕੇ ਇਹਦੀ ਡੈਥ ਹੋਈ ਹੈ, ਮਤਲਬ ਕਿ ਡਾਕਟਰ ਦੀ ਨੈਗਲੀਜੈਂਸ ਨਾਲ ਡੈਥ ਹੋਈ ਹੈ, ਜਿਹਦੇ 'ਚ ਬੋਰਡ ਨੇ ਰਿਕਾਰਡ ਦੀ ਟੈਂਪਰਿੰਗ ਵੀ ਪਾਈ। ਇੱਕ ਉਹਨੇ ਜਦੋਂ ਮੈਂ ਉਹਦਾ ਰਿਕਾਰਡ ਲਿਆ ਤਾਂ ਇੱਕ ਉਹਦੇ ਇੱਕ ਫਾਰਮ ਸੀਗਾ, high risk consent surgery form, ਉਹਦੇ 'ਚ ਉਹਦੇ ਫਰਜ਼ੀ ਸਾਈਨ ਸੀਗੇ। ਉਹ ਫਰਜ਼ੀ ਸਾਈਨ ਵਾਸਤੇ ਫਿਰ ਮੈਂ ਦੁਬਾਰਾ ਫਿਰ ਪੁਲਿਸ ਕਮਿਸ਼ਨਰ ਨੂੰ ਇੱਕ ਕੰਪਲੇਂਟ ਦੁਬਾਰਾ ਦਿੱਤੀ। ਉਹ ਫਿਰ ਉਹਦੀ ਫਿਰ ਇਨਕੁਆਇਰੀ ਮਲਿਕ ਸਾਹਿਬ IPS ਉਹਨਾਂ ਨੇ ਕੀਤੀ ਤੇ ਉਹ FSL 'ਚ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ।
ਫੋਰੈਂਸਿਕ ਲੈਬ।
FSL Mohali ਤੋਂ ਉਹਦੀ ਰਿਪੋਰਟ 2021 ਚ ਮਾਰਚ ਚ ਆਈ, ਜਿਹਦੇ 'ਚ ਇਹ ਪਾਇਆ ਗਿਆ ਕਿ ਸਾਈਨ ਵਾਕਿਆ ਹੀ ਫਰਜ਼ੀ ਹੈ। ਤੇ ਉਸ ਤੋਂ ਬਾਅਦ ਫਿਰ ਐਲਟੈਕ ਹਸਪਤਾਲ ਤੇ 7 ਮਾਰਚ 2021 ਨੂੰ FIR number 77 under section 420, 465, 468, 4671 ਦਰਜ ਕੀਤੀ ਗਈ। ਤੇ ਦਰਜ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਪੰਜਾਬ ਮੈਡੀਕਲ ਕੌਂਸਲ, ਜਿਹਨੂੰ ਮੈਂ ਕੰਪਲੇਂਟ ਪਾਈ ਸੀ, ਉੱਥੇ ਵੀ ਇੱਕ ਬੋਰਡ ਬਣਿਆ। ਉਹ ਬੋਰਡ ਨੇ ਵੀ 4 ਸਾਲ ਇਨਕੁਆਇਰੀ ਕੀਤੀ ਤੇ ਉਹਦੀ ਰਿਪੋਰਟ 21/12/2023 ਨੂੰ ਹੁਣ ਆਈ ਹੈ, ਜਿਹਦੇ 'ਚ ਉਹਦਾ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਨੇ ਪਾਇਆ ਕਿ ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ, ਇਹਨੂੰ ਲੈਪਰੋਸਕੋਪੀ ਦਾ ਐਕਸਪੀਰੀਅੰਸ ਹੀ ਨਹੀਂ ਹੈ। ਉਹਨੂੰ ਪ੍ਰੈਕਟਿਸ ਤੋਂ ਵੀ ਡਿਬਾਰ ਕਰਤਾ ਉਹ ਤੇ ਉਹਦਾ ਲਾਇਸੈਂਸ 6 ਮਹੀਨਿਆਂ ਵਾਸਤੇ ਸਸਪੈਂਡ ਕਰਤਾ। ਨਾਲੇ ਉਹਨੂੰ ਇਹ ਕਿਹਾ ਗਿਆ ਕਿ ਤੂੰ ਆਪਣੇ ਲੈਪਰੋਸਕੋਪੀ ਸਰਜਰੀ ਦੀ ਹਾਇਰ ਸੈਂਟਰ ਤੋਂ ਟ੍ਰੇਨਿੰਗ ਲੈ ਕੇ ਆਓ, ਅਦਰਵਾਈਜ਼ ਤੁਸੀਂ ਸਰਜਰੀ ਨਹੀਂ ਕਰ ਸਕਦੇ। ਲੇਕਿਨ ਉਸ ਤੋਂ ਬਾਵਜੂਦ ਵੀ ਜਦੋਂ ਇਹਦਾ ਲਾਇਸੈਂਸ ਸਸਪੈਂਡ ਹੋ ਗਿਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਫਿਰ ਸਰਜਰੀਆਂ ਕਰਦਾ ਰਿਹਾ। ਸਿਵਲ ਸਰਜਨ ਨੇ ਫਿਰ ਛਾਪਾ ਮਾਰਿਆ ਜੀ ਪਰਸੋਂ 4 ਜਾਂ 5 ਤਰੀਕ ਨੂੰ। ਉਹਦੇ 'ਚ ਸਿਵਲ ਸਰਜਨ ਨੇ ਪੁਆਇੰਟ ਆਊਟ ਕੀਤਾ ਕਿ ਇਹਨੇ ਸਸਪੈਂਸ਼ਨ ਤੋਂ ਬਾਅਦ ਵੀ 40-50 ਸਰਜਰੀਆਂ ਕੀਤੀਆਂ, ਜਿਹੜੀਆਂ ਕਿ ਗੈਰ ਕਾਨੂੰਨੀ ਹੈ। ਉਹਦੇ ਵਾਸਤੇ ਅਸੀਂ ਮੰਗ ਕੀਤੀ ਹੈ ਕਿ ਇਹਦੇ ਖਿਲਾਫ ਜਿਹੜਾ ਹੋਰ ਪਰਚਾ ਬਣਦਾ ਹੈ 420 ਦਾ, 419 ਦਾ, ਉਹ ਵੀ ਕੀਤਾ ਜਾਏ। ਤੇ ਇੱਕ ਜਿਹੜੀ ਮੇਨ ਗੱਲ ਹੈ ਜੀ, ਮੇਨ ਹੈ ਕਿ ਅਜੇ ਇਹਦੇ ਤੇ 4G ਦਾ ਪਰਚਾ ਹੋਇਆ, ਜਿਹਦੇ ਚ ਇਹਦੀ 3 ਦਿਨ ਪਹਿਲਾਂ, 4 ਦਿਨ ਪਹਿਲਾਂ ਅਰੈਸਟ ਪਈ ਸੀ। ਅਰੈਸਟ ਤੋਂ ਬਾਅਦ ਇੱਕ ਦਿਨ ਇਹ ਜੇਲ੍ਹ 'ਚ ਰਿਹਾ ਤੇ ਅਗਲੇ ਦਿਨ ਇਹਨੂੰ ਕੋਰਟ 'ਚੋਂ, ਕੋਰਟ ਦੇ ਆਰਡਰ ਹੈ ਕਿ ਇਹਨੂੰ ਇੱਕ ਕੋਰਟ 'ਚ ਇੱਕ ਨਾ ਪੁਲਿਸ ਨੇ ਇੱਕ ਕਾਗਜ਼ ਲੈਣਾ ਹੁੰਦਾ, ਨੋਟਿਸ ਦੇਣਾ ਹੁੰਦਾ ਹੈ ਜਦੋਂ ਅਰੈਸਟ ਤੋਂ ਪਹਿਲਾਂ, 41 section 41 H as per Supreme Court judgment, but ਉਹ ਕਿਸੇ ਕਾਰਨ ਉਹ ਕਾਗਜ਼ ਨੋਟਿਸ ਵਿੱਚ ਨਹੀਂ ਸੀਗਾ ਫਾਈਲ 'ਚ, ਜਿਹਦਾ ਉਹਨੂੰ ਐਡਵਾਂਟੇਜ ਮਿਲਿਆ ਤੇ ਉਹ ਨੈਕਸਟ ਡੇ ਬਾਹਰ ਆ ਗਿਆ। ਪਰ ਉਹ ਮੈਂ ਦੇਖਿਆ ਕਿ ਉਹ ਮੀਡੀਆ 'ਚ ਕਹਿ ਰਿਹਾ ਕਿ ਮੈਨੂੰ ਮਾਣਯੋਗ ਕੋਰਟ ਨੇ ਬਰੀ ਕਰਤਾ, ਮੇਰੇ ਚਾਰਜ ਸਾਰੇ ਗਲਤ ਹੈ। ਉਹਦੇ ਤੇ ਅਸੀਂ ਕੰਟੈਂਪਟ ਆਫ ਕੋਰਟ ਲਾਉਣ ਜਾ ਰਹੇ ਹਾਂ ਜੀ। ਮੈਂ ਤੁਹਾਨੂੰ ਕੋਰਟ ਦੇ ਆਰਡਰ ਦਿਖਾਊਂਗਾ, ਜਿਹਦੇ 'ਚ ਮਾਨਯੋਗ ਕੋਰਟ ਨੇ ਕੋਈ ਵੀ ਚਾਰਜਾਂ ਤੋਂ, ਕਿਸੇ ਵੀ ਚਾਰਜ ਤੋਂ ਬਰੀ ਨਹੀਂ ਕੀਤਾ, ਨਾ ਹੀ ਕੋਈ ਚਾਰਜ ਗਲਤ ਸਾਬਿਤ ਅਜੇ ਕੁਝ ਹੋਇਆ। ਇਹਦੇ ਤੇ ਜੋ ਚਾਰਜ ਲਾਏ ਗਏ ਆ, ਉਹ ਸਹੀ ਲਾਏ ਗਏ ਆ। ਅਸੀਂ ਉਸ ਤੋਂ ਬਾਅਦ ਜੀ ਅਸੀਂ ਜਿਹੜੀ ਮੇਨ ਸਾਡੀ ਡਿਮਾਂਡ ਹੁਣ ਇਹ ਹੈ ਜੀ, 304 ਸੈਕਸ਼ਨ, ਕਿਉਂਕਿ ਨੈਗਲੀਜੈਂਸ ਪ੍ਰੂਵ ਹੋ ਗਈ ਹੈ, ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ ਤੇ ਨਾਲ ਇਹਦੇ ਨਾਲ ਜਿਹੜੀ ਸਰਜਰੀ ਕਰ ਰਹੀ ਸੀ ਡਾਕਟਰ ਸੀਤਾ ਸ਼ਰਮਾ। ਡਾਕਟਰ ਸੀਤਾ ਸ਼ਰਮਾ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਡਾਕਟਰ ਨੂੰ ਕੋਲੋਂ ਲੈਪਰੋਸਕੋਪੀ ਦਾ ਕੋਈ ਐਕਸਪੀਰੀਅੰਸ ਨਹੀਂ ਹੈ, ਇਹਦੇ ਕੋਲ ਕੋਈ ਸਰਟੀਫਿਕੇਟ ਹੀ ਨਹੀਂ ਹੈ। ਈਵਨ then ਉਹਦੇ ਨਾਲ ਪੈਸੇ ਦੀ ਕਮਾਈ ਵਾਸਤੇ ਉਹ ਕਰ ਰਹੀ ਹੈ। ਡਾਕਟਰ ਸੀਤਾ ਸ਼ਰਮਾ ਦਾ ਨਾਮ ਵੀ ਇਹਦੇ ਵਿੱਚ ਮੇਰੇ ਵਾਲੀ FIR ਵਿੱਚ ਨੋਮੀਨੇਟ ਕੀਤਾ ਜਾਏ ਤੇ ਸੈਕਸ਼ਨ 304 ਇਮੀਡੀਏਟਲੀ ਲਗਾਇਆ ਜਾਏ, ਕਿਉਂਕਿ ਅੱਜ 5.5 ਸਾਲ ਹੋ ਚੁੱਕੇ ਹੈ ਮੇਰੀ ਵਾਈਫ ਦੀ ਡੈਥ ਨੂੰ ਤੇ ਮੈਂ ਪਿੱਲਰ ਟੂ ਪੋਸਟ ਘੁੰਮ ਰਿਹਾ ਤੇ ਮੇਰੇ ਕੋਲ ਇੰਨੀ ਕੁ ਐਵੀਡੈਂਸ ਹੈ, ਇੰਨਾ ਕੁ ਰਿਕਾਰਡ ਹੈ, ਜਿਹਦੇ ਨਾਲ ਇਹ ਟੋਟਲੀ ਪ੍ਰੂਵ, ਆਲਰੇਡੀ ਪ੍ਰੂਵ ਹੋ ਚੁੱਕਿਆ ਹੈ। ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਇੰਸਟੀਚਿਊਟ ਹੈ ਪੰਜਾਬ ਮੈਡੀਕਲ ਕੌਂਸਲ, ਉਹਨੇ ਹੀ ਕਹਿਤਾ ਹੈ ਕਿ ਇਹਦੇ ਵਿੱਚ ਇਹ ਡਾਕਟਰ ਡਾਕਟਰ ਹੀ ਨਹੀਂ ਹੈ। ਤੇ ਉਸ ਤੋਂ ਬਾਵਜੂਦ ਇੱਕ ਜਿਹੜੀ ਆ ਨਵੀਂ ਮਤਲਬ ਵੀ ਇਹਨੇ ਆਫਟਰ ਸਰਜਰੀ ਸਸਪੈਂਸ਼ਨ ਜਿਹੜੀ ਸਰਜਰੀ ਕਰਦਾ ਰਿਹਾ, ਉਹਦਾ ਵੀ ਐਡ ਕੀਤਾ ਜਾਏ। ਇੱਕ 120B section, ਕਿਉਂਕਿ ਫੋਰੀ ਦੇ ਵਿੱਚ ਇਹਦੀ ਵਾਈਫ ਨਵਰਤਨ ਦੇਵਗਨ ਦਾ ਵੀ ਨਾਂ ਆਇਆ, ਪ੍ਰਵੀਨ ਦੇਵਗਨ ਦਾ ਵੀ ਆਇਆ, ਹੋਰ ਵੀ ਕੋਈ ਬੰਦੇ ਸ਼ਾਮਿਲ ਹੋ ਸਕਦੇ, ਇਸ ਵਾਸਤੇ 120B ਵੀ ਲਾਇਆ ਜਾਏ। ਤੇ ਇਹ ਸਾਰੇ ਕੰਮ ਸਿਵਲ ਸਰਜਨ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਕਿ ਜਿਹੜੀ ਤੁਸੀਂ ਉੱਥੇ ਜੋ ਵੀ ਉੱਥੇ ਰਿਕਾਰਡ ਸੀਜ਼ ਕੀਤਾ ਤੇ ਜੋ ਤੁਸੀਂ ਕਨਫਰਮ ਕੀਤਾ ਕਿ ਆਫਟਰ ਸਸਪੈਂਸ਼ਨ ਉਹ ਸਰਜਰੀਆਂ ਕਰ ਰਿਹਾ ਸੀ, ਉਹਦੀ ਰਿਪੋਰਟ ਪੁਲਿਸ ਨੂੰ ਬਣਾ ਕੇ ਜਾਂ ਜੋ ਵੀ ਹੈ ਉਹ ਉਹਦੇ ਤੇ ਪਰਚਾ ਜਲਦੀ ਤੋਂ ਜਲਦੀ ਕੀਤਾ ਜਾਏ। ਇੱਕ ਮੈਂ ਇਹ ਵੀ ਦੱਸਣਾ ਚਾਹੂੰਗਾ, ਇੱਥੇ ਮੇਰੇ ਨਾਲ ਰਜੇਸ਼ ਖੰਨਾ ਜੀ ਬੈਠੇ ਆ, ਇਹਨਾਂ ਦੀ ਵਾਈਫ ਮਧੂ ਖੰਨਾ, ਉਹਨਾਂ ਦੀ ਵੀ ਇਸ ਤਰ੍ਹਾਂ ਹੀ ਦੋਨੇ ਬੱਚੇ ਸਿਜੇਰੀਅਨ ਹੋਏ ਸੀਗੇ ਤੇ ਬਾਅਦ ਚ ਉਹਨਾਂ ਦੀ ਵੀ ਸਰਜਰੀ ਜੂਨ 18 ਚ ਕੀਤੀ ਤੇ ਉਹ ਵੀ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਲੈਪਰੋਸਕੋਪੀ ਨਾਲ ਕੀਤੀ ਤੇ ਡਾਕਟਰ ਸਰਬਦੀਪ ਸਿੰਘ ਐਨਐਸਥੀਸੀਆ ਦੇ ਡਾਕਟਰ ਸੀਗੇ ਤੇ ਇਹਨਾਂ ਦੀ ਵੀ ਇਸ ਤਰ੍ਹਾਂ ਹੀ ਕਿਡਨੀ ਡੈਮੇਜ ਤੇ ਮੁੜ ਕੇ ਡੈਥ ਹੋ ਜਾਂਦੀ ਹੈ। ਜੂਨ ਤੋਂ ਬਾਅਦ ਅਕਤੂਬਰ 'ਚ ਮੇਰੀ ਵਾਈਫ ਦੀ ਡੈਥ ਹੁੰਦੀ ਹੈ। ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੂਨ 'ਚ ਇਹ ਜਿਹੜੀ ਡੈਥ ਹੋਈ ਹੈ, ਇਹ ਲੈਪਰੋਸਕੋਪੀ ਸਰਜਰੀ ਕਰਕੇ ਹੋਈ ਹੈ। ਜਿਨ੍ਹਾਂ ਦੇ ਬੱਚੇ ਸਿਜੇਰੀਅਨ ਹੁੰਦੇ ਆ, ਉਹਨਾਂ ਦੇ ਓਪਨ ਸਰਜਰੀ ਕਰਨੀ ਚਾਹੀਦੀ ਹੈ, ਨਹੀਂ ਤਾਂ ਹਾਈ ਰਿਸਕ ਹੁੰਦਾ ਹੈ। ਇਹ ਜਾਣਦੇ ਹੋਏ ਵੀ ਤੇ ਇਹ ਵੀ ਜਾਣਦੇ ਹੋਏ ਕਿ ਮੇਰੇ ਕੋਲ ਐਕਸਪੀਰੀਅੰਸ ਨਹੀਂ ਹੈਗਾ ਲੈਪਰੋਸਕੋਪੀ ਦਾ, ਤੇ ਸੀਤਾ ਸ਼ਰਮਾ ਨੂੰ ਵੀ ਪਤਾ ਹੈ ਕਿ ਇਹਨੂੰ ਐਕਸਪੀਰੀਅੰਸ ਨਹੀਂ ਹੈਗਾ, ਪੈਸੇ ਦੇ ਚੱਕਰ 'ਚ ਬੰਦੇ ਦੀ ਜਾਨ ਲਈ ਜਾ ਰਿਹਾ ਹੈ। ਮੇਰੀ ਵਾਈਫ ਦੀ ਏਜ ਸਿਰਫ 46 ਸੀ, ਇਹਨਾਂ ਦੀ ਵਾਈਫ ਦੀ ਏਜ 50 51 ਸੀ। ਦੋ ਡੈਥ ਇਹ ਸਾਡੇ ਸਾਹਮਣੇ ਹੈ ਤੇ ਇੱਕ ਸਾਡੇ ਖੁਰਾਣਾ ਸਾਹਿਬ ਹੈ, ਵਿਨੋਦ ਖੁਰਾਣਾ ਸਾਹਿਬ, ਇਹਨਾਂ ਦੇ ਵੀ ਇਹਨਾਂ ਦੇ ਮਦਰ ਦੀ ਡੈਥ ਹੋਈ ਜੀ।
ਨੈਗਲੀਜੈਂਸ ਕੀਤੀ ਬਹੁਤ ਜ਼ਿਆਦਾ।
ਡਾਕਟਰ ਦੀ ਨਦੀਆਂ ਖੁਰਾਨਾ ਸਾਹਿਬ ਤੁਹਾਨੂੰ ਦੱਸਣਗੇ। ਤੇ ਮੇਰੀ ਜਿਹੜੀ ਫਾਈਨਲ ਡਿਮਾਂਡ, ਇਹ ਰਿਕੁਐਸਟ ਹੈ ਜੀ ਸਭ ਨੂੰ। ਇੱਕ ਤਾਂ ਜੀ ਮੈਂ ਇਹਦੇ ਤੇ ਕੰਟੈਂਪਟ ਆਫ ਕੋਰਟ ਲਾਉਣ ਜਾ ਰਿਹਾ, ਜਿਹੜਾ ਇਹਨੇ ਮਾਨਯੋਗ ਕੋਰਟ ਦਾ ਜੋ ਆਰਡਰ ਹੈ ਉਹਨੂੰ ਗਲਤ ਦੱਸਿਆ ਕਿ ਮੇਰੇ ਤੇ ਸਾਰੇ ਚਾਰਜ ਖਤਮ ਕਰਤੇ ਆ। ਉਹ ਕੋਰਟ ਦੀ ਕਾਪੀ ਤੁਹਾਨੂੰ ਮੈਂ ਦਿਆਂਗਾ। ਦੂਸਰਾ 304 ਦੀ ਮੇਰੀ ਜ਼ੋਰਦਾਰ ਪੁਲਿਸ ਅਫਸਰ ਨੂੰ, ਸਾਰੇ ਮਹਿਕਮਿਆਂ ਨੂੰ ਇਹਨਾਂ ਅਪੀਲ ਹੈ ਕਿ 304 ਇਮੀਡੀਏਟਲੀ ਲਾਇਆ ਜਾਏ, ਆਲਰੇਡੀ ਬਹੁਤ ਟਾਈਮ ਹੋ ਚੁੱਕਿਆ ਹੈ, ਤੇ 120 ਬੀ ਵੀ ਲਾਇਆ ਜਾਏ। ਤੇ ਨੰਬਰ 3, ਇਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਸਸਪੈਂਸ਼ਨ ਤੋਂ ਬਾਅਦ ਜਿਹੜੇ ਕੀਤੇ, ਉਹ ਵੀ ਜਲਦੀ ਕੀਤੀ ਜਾਏ, ਤੇ ਇਸ ਤੋਂ ਬਾਅਦ ਚਲਾਨ ਵੀ ਇਹਦਾ ਜਲਦੀ ਜਲਦੀ ਪੇਸ਼ ਕੀਤਾ ਜਾਏ, ਕਿਉਂਕਿ 5.5 ਸਾਲ ਟਾਈਮ ਬਹੁਤ ਜ਼ਿਆਦਾ ਟਾਈਮ ਹੁੰਦਾ ਜੇ ਕਿ ਪਹਿਲਾਂ ਬੀਤ ਚੁੱਕਿਆ ਹੈ। ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਯੰਗ ਏਜ 'ਚ ਜਦੋਂ ਕੋਈ ਕਿਸੇ ਦੀ ਡੈਥ ਹੁੰਦੀ ਹੈ, ਪਿੱਛੇ ਬੱਚਿਆਂ ਦਾ ਤਾਂ ਕੀ ਉਹਨਾਂ ਨਾਲ ਬੀਤਦੀ ਹੈ ਤੇ ਕਿਸ ਕਿਸ ਤਰ੍ਹਾਂ ਅਸੀਂ ਪਿੱਲਰ ਟੂ ਪੋਸਟ ਘੁੰਮ ਰਹੇ ਹਾਂ। ਇਹ ਤੁਹਾਡੇ ਸਾਰਿਆਂ ਨੂੰ ਮੈਨੂੰ ਰਿਕੁਐਸਟ ਹੈ, ਕਿਉਂਕਿ ਇਹ ਇੱਕ ਪੁੰਨ ਵਾਲਾ ਕੰਮ ਹੈ ਜੀ। ਕਿਸੇ ਹੋਰ ਸਾਈਨ ਸੀ ਜੀ, high risk concerned surgery form, ਮੈਂ ਦਿਖਾਇਆ ਜੀ ਤੁਹਾਨੂੰ ਜੇ ਫਾਰਮ ਤੇ ਕਿੱਥੇ ਆ? ਮੇਰੇ ਸਾਈਨ ਉਹਨੇ ਫਰਜ਼ੀ ਕੀਤੇ ਸੀ ਜੀ। ਉਹ ਸਾਈਨ ਜਿਹੜੇ ਸੀ ਨਾ, ਮੇਰੇ ਨਹੀਂ ਸੀ, ਉਹਨੇ ਮੇਰੇ ਜਿਹੜੇ ਆਲਰੇਡੀ ਸਾਈਨ ਉੱਤੇ ਸੀ ਉਹਨੂੰ ਦੇਖ ਕੇ ਕਾਪੀ ਕੀਤੇ। ਤਾਂ ਮੈਂ ਕਿਹਾ ਜੀ ਮੇਰੀ ਵਾਈਫ ਨੂੰ ਤਾਂ ਮਤਲਬ ਕੁਛ ਗੱਡੀ ਚਲਾ ਕੇ ਆਪੇ ਗਈ ਸੀ, ਹਾਈ ਰਿਸਕ ਮੈਂ ਕਿਉਂ ਕਰਾਂਗਾ ਜਦੋਂ ਕੁਛ ਪ੍ਰੋਬਲਮ ਹੀ ਨਹੀਂ ਹੈ। ਤਾਂ ਫਿਰ ਉਹ ਸਾਈਨ ਜਿਹੜੇ ਆ ਜੀ, ਉੱਥੇ ਐਫਐਸਐਲ ਮੁਹਾਲੀ ਭੇਜੇ ਗਏ ਕਮਿਸ਼ਨਰ ਆਫ ਪੁਲਿਸ ਦੁਆਰਾ। ਉਹਨਾਂ ਨੇ ਵੈਰੀਫਾਈ ਕੀਤਾ ਕਿ ਇਹ ਸਾਈਨ ਫਰਜ਼ੀ ਹੈਗੇ ਆ। ਉਹ ਫਰਜ਼ੀ ਸਾਈਨ ਜਦੋਂ ਰਿਪੋਰਟ ਆਈ ਐਫਐਸਐਲ ਦੀ, ਤਾਂ ਉਸ ਤੋਂ ਬਾਅਦ ਉਹਦੇ ਤੇ ਪਰਚਾ ਹੋਇਆ ਅੰਡਰ ਸੈਕਸ਼ਨ 420, 465, 468, 471, ਜਿਹਦੇ ਤੇ ਇਹਦੀ ਅਰੈਸਟ ਹੁਣ ਆਫਟਰ 3.5 ਸਾਲ ਬਾਅਦ ਪਈ ਹੈ। 21 ਚ ਪਰਚਾ ਹੋਇਆ, ਅਰੈਸਟ ਇਹਦੀ ਹੁਣ 4-5 ਦਿਨ ਪਹਿਲੇ ਪਈ ਹੈ। ਤੇ ਲੇਕਿਨ ਉਸ ਤੋਂ ਬਾਅਦ ਜਿਹੜੇ ਸੈਕਸ਼ਨ 304 ਤੇ 120 ਬੀ ਲੱਗਣੇ ਆ, ਉਹ ਅਜੇ ਬਾਕੀ ਹੈ। ਤੇ ਡਾਕਟਰ ਸੀਤਾ ਸ਼ਰਮਾ ਜਿਹੜੀ ਮੇਨ, ਉਹਦਾ ਵੀ ਨਵੇਂ ਚ ਨਾਂ, ਉਹ ਵੀ ਇਕੁਅਲੀ ਰਿਸਪੌਂਸੀਬਲ ਹੈ। She is equally responsible and she knowingly doing the surgery with that surgeon who don't know how to operate surgery. And ਮੇਰੀ ਯਹੀ ਰਿਕੁਐਸਟ ਹੈ ਕਿ ਡਾਕਟਰ ਸੀਤਾ ਸ਼ਰਮਾ ਦਾ ਨਾਮ ਵਿੱਚ ਇਮੀਡੀਏਟਲੀ ਐਡ ਕੀਤਾ ਜਾਏ, 304 4 ਐਡ ਕੀਤੀ ਜਾਏ, 120 ਬੀ ਐਡ ਕੀਤੀ ਜਾਏ। ਤੇ ਇੱਕ ਜਿਹੜੀ ਇਹਨੇ ਸਸਪੈਂਸ਼ਨ ਤੋਂ ਬਾਅਦ, ਮੈਂ ਵਾਰ-ਵਾਰ ਕਹਿ ਰਿਹਾ ਕਿ ਸਸਪੈਂਸ਼ਨ ਤੋਂ ਬਾਅਦ ਜਿਹੜੇ ਵੀ ਇਹ ਸਰਜਰੀਆਂ ਨੇ ਕੀਤੀਆਂ, ਇਲੀਗਲ ਕੀਤੀਆਂ, ਉਹਦੇ ਚ ਹੁਣ ਕਿਹਦੀ ਡੈਥ ਹੋਈ ਹੈ, ਕਿਹਦੀ ਨਹੀਂ ਹੋਈ, ਇਹ ਤਾਂ ਬਾਅਦ ਦੀ ਗੱਲ ਹੈ, ਬਟ ਸਰਜਰੀਆਂ ਕਰਨ ਦੇ ਉਹ ਐਲੀਜੀਬਲ ਹੀ ਨਹੀਂ ਹੈ, ਤਾਂ ਉਹ ਕਿਉਂ ਕਰ ਰਿਹਾ ਹੈ? ਉਹਦੇ ਤੇ ਉਹ ਪਰਚਾ ਵੀ ਕੀਤਾ ਜਾਏ।
5.5 ਸਾਲ ਹੋ ਗਏ ਆ, 5.5 ਸਾਲ ਹੋ ਗਏ ਤੁਸੀਂ ਕਹਿੰਦੇ ਚਲਾਨ ਨਹੀਂ ਪੇਸ਼ ਕੀਤਾ ਗਿਆ, ਤਾਂ ਉਹ ਕਾਰਨ ਕੀ ਹੈ? ਤਾਂ ਦੂਸਰਾ, ਸੀਤਾ ਸ਼ਰਮਾ ਦੀ ਜਿਹੜੀ ਤੁਸੀਂ ਗੱਲ ਕਰਦੇ ਪਏ, 5.5 ਸਾਲ ਤੋਂ ਤੁਸੀਂ ਉਹਦਾ ਜ਼ਿਕਰ ਕੀਤਾ ਲਗਾਤਾਰ ਵੀ ਇਹ ਵੀ ਪਰਚਾ ਦਰਜ ਕੀਤਾ ਜਾਏ।
ਮੈਂ ਮੈਂ ਲਗਾਤਾਰ ਜ਼ਿਕਰ ਕਰ ਰਿਹਾ। ਮੇਰੇ ਕੋਲ ਰਿਮਾਈਂਡਰ ਤੇ ਰਿਮਾਈਂਡਰ ਦੁਨੀਆ ਭਰ ਦੇ ਪਏ ਆ, ਜਿਨ੍ਹਾਂ 'ਚ ਮੈਂ ਰਾਈਟਿੰਗ 'ਚ ਵੀ, ਵਰਬਲ ਵੀ, ਪੁਲਿਸ ਵੀ, ਹੋਰ ਵੀ ਜਿੱਥੇ ਜਿੱਥੇ ਲੋੜ ਹੈ ਮੈਂ ਸਿਵਲ ਸਰਜਨ ਜਾਂਦਾ ਰਿਹਾ।
ਕੀ ਕਾਰਨ ਮੰਨਦੇ ਆ, ਕਿਉਂ ਨਹੀਂ ਹੋਈ ਵੀ ਗੱਲ?
ਇਹ ਕਾਰਨ ਤਾਂ ਜੀ ਤੁਹਾਨੂੰ ਕੰਸਰਨ ਅਫਸਰ ਹੀ ਦੱਸਣਗੇ, ਬਟ ਇਹਦੇ 'ਚ ਇਹਨਾਂ ਨੇ ਕਿਹਾ ਜੀ, ਜਦੋਂ ਪਰਚਾ ਹੋਇਆ ਸੀ, ਪਹਿਲਾਂ ਫੌਜੀ ਦਾ ਪਰਚਾ ਹੋਇਆ ਜੀ, ਉਹਦੇ 'ਚ ਪਰਚੇ 'ਚ ਲਿਖਿਆ ਹੈ ਕਿ ਇਹਦੇ ਨਾਲ ਇਹਦੀ ਜਿਹੜੀ ਨੈਗਲੀਜੈਂਸ ਡੈਥ ਹੋਈ ਹੈ, ਉਹਦੀ ਵੀ ਇਨਕੁਆਇਰੀ ਕੀਤੀ ਜਾਏ।
ਤਾਂ ਉਹ ਪੰਜਾਬ ਮੈਡੀਕਲ ਕੌਂਸਲ ਨੇ ਜਦੋਂ ਹੁਣ ਰਿਪੋਰਟ ਭੇਜੀ ਹੈ 21/12/2023 ਨੂੰ, ਤਾਂ ਉਹਦੇ 'ਚ ਪੰਜਾਬ ਮੈਡੀਕਲ ਕੌਂਸਲ ਨੇ ਬਿਲਕੁਲ ਕਲੀਅਰ ਕਰਤਾ ਕਿ ਇਹਨੂੰ ਸਰਜਰੀ ਕਰਨੀ ਨਹੀਂ, ਇਹਦੀ ਨੈਗਲੀਜੈਂਸ ਪ੍ਰੂਵ ਕਰਤੀ ਹੈ। ਨਾਓ ਹੁਣ ਕਿਸੇ ਕਿਸੇ ਚੀਜ਼ ਦੀ ਵੇਟ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪੁਲਿਸ ਦੇਖਦੀ ਹੈ ਕਿ ਮੈਡੀਕਲ ਬੋਰਡ ਨੇ ਕੀ ਕੀਤਾ, ਉਹਨੇ ਕੀ ਕੀਤਾ। ਹੁਣ ਜਿਹੜੀ ਇਹਦੀ ਮੇਨ ਇੰਸਟੀਚਿਊਟ ਹੈ ਪੰਜਾਬ ਮੈਡੀਕਲ ਕੌਂਸਲ, ਉਹਨੇ ਕਹਿਤਾ ਉਹਦਾ ਲਾਇਸੈਂਸ ਇਹਨੇ ਸਸਪੈਂਡ ਕਰਤਾ। Now what they are waiting, what for they are waiting? 304 should be added immediately.
Sir, ਇੰਨੀ ਦੇਰ ਬਾਅਦ ਪਰਚਾ ਦਰਜ ਹੋਇਆ, ਤੁਹਾਨੂੰ ਇਨਸਾਫ ਦੀ ਉਡੀਕ ਸੀ, ਫਿਰ ਬੇਲ ਇੰਨੀ ਜਲਦੀ ਮਿਲਣ
ਬੇਲ 'ਚ ਮੈਂ ਦੱਸਾਂ ਜੀ, ਬੇਲ ਜਿਹੜਾ ਜੀ ਇੱਕ ਜਦੋਂ 7 ਸਾਲ ਤੱਕ ਦੀ ਜਿਹੜੇ ਸੈਕਸ਼ਨ ਸਜ਼ਾ ਹੁੰਦੀ ਹੈ, ਇਹਦੇ 7 ਸਾਲ ਦੀ ਸਜ਼ਾ ਸੀਗੀ। ਉਹਦੇ 'ਚ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਹੈ ਕਿ ਅੰਡਰ ਸੈਕਸ਼ਨ 41A ਤੁਹਾਨੂੰ ਇੱਕ ਨੋਟਿਸ ਦੇਣਾ ਹੁੰਦਾ ਅਰੈਸਟ ਤੋਂ ਪਹਿਲੇ। ਉਹ ਜਦੋਂ ਕੋਰਟ 'ਚ ਫਾਈਲ ਜੱਜ ਸਾਹਿਬ ਨੇ ਪੜ੍ਹੀ ਤਾਂ ਉਹਦੇ ਵਿੱਚ ਉਹ ਨੋਟਿਸ ਪੁਲਿਸ ਦੇ ਕੋਲੋਂ ਗਲਤੀ ਨਾਲ ਜਿਸ ਤਰ੍ਹਾਂ ਵੀ ਨੋਟਿਸ ਵਿੱਚ ਨਹੀਂ ਲੱਗਿਆ ਹੋਇਆ ਸੀ, ਜਿਹਦਾ ਉਹਨੂੰ ਐਡਵਾਂਟੇਜ ਮਿਲਿਆ। ਅਦਰਵਾਈਜ਼ ਉਹਦੇ ਤੇ ਚਾਰਜਸ ਸਾਰੇ ਹੀ ਜਿਹੜੇ ਲਾਏ ਹੈ ਉਹ ਬਿਲਕੁਲ ਸਹੀ ਹੈ। ਅਜੇ ਕੋਰਟ 'ਚ ਟਰਾਇਲ ਬਾਅਦ ਚੱਲੇਗਾ, ਪਰ ਕੋਰਟ ਨੇ ਜ਼ਮਾਨਤ ਸਿਰਫ ਤੇ ਸਿਰਫ 41A 'ਚ ਜਿਹੜਾ ਨੋਟਿਸ ਨਹੀਂ ਦੇਣ ਕਰਕੇ, ਉਹ ਫਾਈਲ 'ਚ ਨੋਟਿਸ ਨਹੀਂ ਲੱਗਿਆ ਸੀ, ਉਹਦਾ ਟੈਕਨੀਕਲ ਐਡਵਾਂਟੇਜ ਉਹਨੂੰ ਮਿਲਿਆ ਜੀ।
ਕੀ ਇਹ ਪੁਲਿਸ ਨੇ ਨਹੀਂ ਲਾਇਆ? ਕਿਹਨੇ ਨੈਗਲੀਜੈਂਸੀ ਕਿਹਦੀ ਲੱਗਦੀ ਹੈ?
ਨੈਗਲੀਜੈਂਸ ਦਾ ਤਾਂ ਜੇ 304 ਅਸੀਂ ਰਿਕੁਐਸਟ ਕਰ ਰਹੇ ਹਾਂ ਪੁਲਿਸ ਨੂੰ, ਜਲਦੀ ਤੋਂ ਜਲਦੀ ਲਾਈ ਜਾਏ, ਉਹ ਸੈਕਸ਼ਨ ਵਿੱਚ ਐਡ ਕੀਤਾ ਜਾਏ। And ma'am Darpan and all ਜੋ ਜਿਹੜੇ ਅਫਸਰ ਹੈ, ਉਹ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਛੇਤੀ ਤੋਂ ਛੇਤੀ ਇਹਦੇ ਤੇ ਇਹ ਸੈਕਸ਼ਨ ਐਡ ਕਰਾਂਗੇ।
ਕੀ ਲੱਗਦਾ ਜੀ, ਜਦੋਂ ਤੁਸੀਂ ਇਹ ਮੁੱਦਾ ਚੁੱਕਿਆ ਸੀ, ਉਸ ਵੇਲੇ ਤੁਸੀਂ ਇਕੱਲੇ ਸੀ, ਅੱਜ ਤੁਹਾਡੇ ਨਾਲ ਦੋ ਪਰਿਵਾਰ ਹੋਰ ਆਏ ਆ, ਲੇਕਿਨ ਹੁਣ ਤੱਕ ਕੀ ਲੱਗਦਾ ਕਿ ਕਿੰਨੀ ਲਾਪਰਵਾਹੀਆਂ ਨਾਲ ਮੌਤਾਂ?
ਮੈਂ ਇੱਥੇ ਇਹ ਕਹਿਣਾ ਚਾਹੂੰਗਾ ਕਿ ਜੋ ਡਾਕਟਰ ਪ੍ਰਵੀਨ ਦੇਵਗਨ ਤੇ ਐਲਟਾ ਅਫਸਰ ਸੀਤਾ ਸ਼ਰਮਾ ਨਾਲ ਕਰ ਰਹੇ ਆ, ਜਿੰਨੇ ਇਹਦੇ 'ਚ ਜਿਹੜਾ ਮੌਤ ਦਾ ਅੰਕੜਾ, ਨੈਗਲੀਜੈਂਸ ਨਾਲ ਡੈਥ ਹੋਈ ਹੈ, ਇਹਦਾ ਅੰਕੜਾ ਸਰਪ੍ਰਾਈਜ਼ ਨਹੀਂ ਹੋ ਸਕਦਾ, ਬਹੁਤ ਜ਼ਿਆਦਾ ਇੰਕਰੀਜ਼ ਹੋ ਸਕਦਾ ਜੇ ਇਹਦੀ ਡੂੰਘਾਈ ਨਾਲ ਇਨਕੁਆਇਰੀ ਕੀਤੀ ਜਾਏ। ਮੈਂ ਸੀਬੀਆਈ ਇਨਕੁਆਇਰੀ ਦੀ ਵੀ ਡਿਮਾਂਡ ਕਰਦਾ ਇਹਦੇ 'ਚ, ਕਿਉਂਕਿ ਇਹ ਲੋਕਾਂ ਦੀ ਲਾਈਫ ਦਾ ਸਵਾਲ ਹੈ। ਇਹ ਕੋਈ ਆਮ ਗੱਲ ਨਹੀਂ ਹੈਗੀ ਕਿ ਬੰਦੇ ਦੀ ਜਾਨ ਚਲੀ ਜਾਣੀ, ਇਹ ਕੋਈ ਛੋਟਾ ਮੋਟਾ ਮੈਟਰ ਨਹੀਂ ਹੈਗਾ। ਇਹਦੇ 'ਚ ਨੰਬਰ ਆਫ ਪਰਸਨ ਦੀ ਬੜੇ ਹੀ ਵੱਧ ਜਾਣਗੇ। ਅੱਜ ਮੇਰੇ ਕੋਲ ਇੱਕ ਸਕਰੀਨਸ਼ਾਟ ਵੀ ਤੁਹਾਨੂੰ ਦਿਖਾਣਾ ਜੀ। ਉਹਦੇ 'ਚ ਇੱਕ ਮੈਨੂੰ ਆਇਆ ਮੈਸੇਜ ਕਿ ਮੇਰੇ ਨਾਲ ਵੀ ਇਹ ਹੋਇਆ, ਪਰ ਮੈਂ ਜੀ ਹਿੰਮਤ ਨਹੀਂ ਕਰ ਸਕੀ ਤੇ ਤੁਹਾਨੂੰ ਸਲੂਟ ਹੈ। ਤਾਂ ਜਿਵੇਂ ਜਿਵੇਂ ਜੀ ਲੋਕਾਂ ਨੂੰ ਪਤਾ ਲੱਗੇਗਾ, ਇਹ ਬੰਦਾ, ਇਹਦੀ ਪ੍ਰਵੀਨ ਦੇਵਗਨ ਦੀ ਇੱਕ ਮੇਨ ਵੱਡੀ ਜਿਹੜੀ ਆਦਤ ਹੈ ਜੀ, ਇਹ ਕੀ ਕਰਦਾ, ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਜਦੋਂ ਫਸ ਜਾਂਦਾ ਹੈ, ਤੇ ਉਹਦੇ ਤੇ ਪੁੱਠਾ ਕੇਸ ਪਾ ਦਿੰਦਾ। ਜਿਵੇਂ ਇਹਨਾਂ ਦੇ ਡੈਫਾਮੇਸ਼ਨ ਦਾ ਕੇਸ ਪਾਤਾ। ਇਹਨਾਂ ਦੇ ਬੱਚਿਆਂ ਨੇ ਸਿਰਫ ਸਿਰਫ ਡੈਥ ਤੋਂ ਬਾਅਦ ਸੋਸ਼ਲ ਮੀਡੀਆ ਤੇ ਪਾਇਆ ਸੀ ਕਿ ਇਸ ਡਾਕਟਰ ਤੋਂ ਬਚੋ। ਇਹਦੇ 'ਚ ਕਿਹੜੀ ਵੱਡੀ ਗੱਲ ਹੈ? ਅਸੀਂ ਰੋਟੀ ਖਾਣ ਜਾਂਦੇ ਹਾਂ ਹੋਟਲਾਂ 'ਚ ਤਾਂ ਅਸੀਂ ਕਹਿੰਦੇ ਹਾਂ ਇਹਦੀ ਸਬਜ਼ੀ ਠੀਕ ਨਹੀਂ ਕਿ ਇੱਥੋਂ ਨਾ ਖਾਓ। ਤਾਂ ਉਸ ਬੇਸ ਤੇ ਡੈਫਾਮੇਸ਼ਨ ਦਾ ਕੇਸ ਪਾਤਾ। ਇਹ ਉਹ ਫਿਰ ਕੋਸ਼ਿਸ਼ ਕਰਦਾ ਕਿ ਇਹਨੂੰ ਟੇਬਲ ਤੇ ਲਿਆਇਆ ਜਾਏ ਕੰਪਰੋਮਾਈਜ਼ ਵਾਸਤੇ। He is master of tampering, record tampering, everything. He is not a doctor at all.
ਤੁਸੀਂ ਦੱਸਿਆ ਡਾਕਟਰ ਲੈਪਰੋ ਦਾ ਕੋਈ ਐਕਸਪੀਰੀਅੰਸ ਨਹੀਂ, ਲੈਪਰੋ ਦੀ ਜਾਂ ਡਿਗਰੀ?
ਲੈਪਰੋ ਦੀ ਡਿਗਰੀ ਸਰਟੀਫਿਕੇਟ ਨਹੀਂ ਹੈ ਜੀ। ਪੰਜਾਬ ਮੈਡੀਕਲ ਕੌਂਸਲ the order, I will show you the order. Punjab Medical Council ਨੇ ਕਹਿਤਾ ਹੈ ਇਹਨੂੰ ਲੈਪਰੋਸਕੋਪੀ ਦਾ ਐਕਸਪੀਰੀਅੰਸ ਹੀ ਨਹੀਂ ਹੈ, he can't do surgery of laparoscopy, illegal ਹੈ ਉਹ।
ਤੁਹਾਨੂੰ ਵੀ ਕੰਪਰੋਮਾਈਜ਼ ਕਰਨ ਵਾਸਤੇ ਉਹਨਾਂ ਨੇ ਟੇਬਲ
ਮੈਨੂੰ ਵੀ ਉਹਨੇ ਕੀਤਾ ਜੀ ਕੰਪਰੋਮਾਈਜ਼ ਵਾਸਤੇ ਇਹਨੇ ਮੈਨੂੰ ਪ੍ਰੈਸ਼ਰ ਕੀਤਾ ਬਹੁਤ ਜ਼ਿਆਦਾ, ਲੇਕਿਨ ਮੈਂ ਆਪਣੇ ਇਨਸਾਫ ਵਾਸਤੇ ਮੈਂ
ਕਿੰਨਾ ਕੁ ਉਹਨਾਂ ਨੇ ਕਿਹਾ ਸੀਗਾ, ਕਿਸ ਤਰੀਕੇ ਦਾ ਕਿਹਾ ਸੀ ਵੀ ਆਪਾਂ ਕੰਪਰੋਮਾਈਜ਼ ਕਰ ਲਈਏ ਕੋਈ?
ਕਿਸੇ ਕਿਸੇ ਵੀ ਥਰੂ ਜੀ, ਕਈਆਂ ਦੇ ਥਰੂ ਆਇਆ ਜੀ। ਹੁਣ ਉਹ ਵੇ ਆਫ ਅਲੱਗ ਹੈ, but he tried his level best compromise, but ਮੈਂ ਤਾਂ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਮੈਂ ਜੀ 2 ਅਕਤੂਬਰ 18 ਤੋਂ ਲੜਾਈ ਸ਼ੁਰੂ ਕੀਤੀ ਹੈ। ਮੇਰੇ ਬੱਚੇ ਛੋਟੇ ਸੀ, ਮੈਂ ਆਪਣੀ ਬੇਟੀ ਦੀ ਮੈਰਿਜ ਕੀਤੀ, ਬੇਟੇ ਦੀ ਮੇਰੀ ਥੋੜੀ ਪ੍ਰੋਬਲਮ ਸੀ ਬਹੁਤ, ਚਲੋ ਮੈਂ I don't want any sympathy, but ਮੈਂ ਲੜਾਈ ਜਦੋਂ ਸ਼ੁਰੂ ਕੀਤੀ ਹੈ, ਮੈਂ ਇੱਕ ਦਿਨ ਵੀ ਚੁੱਪ ਨਹੀਂ ਬੈਠਾ ਜੀ। ਮੈਂ ਕਦੇ ਚੰਡੀਗੜ੍ਹ, ਕਦੇ ਦਿੱਲੀ, ਨੈਸ਼ਨਲ ਕਮਿਸ਼ਨ ਵੀ ਸਾਡਾ ਕੇਸ ਚੱਲ ਰਿਹਾ ਜੀ, ਪੰਜਾਬ Medical Council, human right, police, criminal, civil, ਸਾਰੇ ਕੇਸ ਮੈਨੂੰ ਜਿੱਥੇ ਜਿੱਥੇ ਜੋ ਮੈਂ ਕਰ ਸਕਦਾ ਸੀ, ਉਹ ਮੈਂ ਪੂਰੀ ਕੋਸ਼ਿਸ਼ ਕੀਤੀ ਤੇ ਮੈਨੂੰ ਬੜੀਆਂ ਰੁਕਾਵਟਾਂ ਆਈਆਂ, ਬਟ ਮੈਂ ਫੇਸ ਕਰ ਕਰਕੇ ਅੱਗੇ ਪਹੁੰਚਿਆ ਤੇ ਅੱਜ ਮੈਨੂੰ ਜੀ ਬੜੇ ਲੋਕ ਮੈਨੂੰ ਐਪਰੀਸ਼ੀਏਟ ਕਰ ਰਹੇ ਹੈ ਕਿ ਤੁਸੀਂ ਇਹ ਇੰਨੀ ਹਿੰਮਤ ਕਰਕੇ ਕੰਮ ਕਰ ਰਹੇ ਹੋ ਕਿ ਸਾਹਮਣੇ ਅਜੇ ਆਉਣ ਤੋਂ ਗੁਰੇਜ਼ ਕਰ ਰਹੇ ਹੈ, ਲੇਕਿਨ ਧੀਰੇ ਧੀਰੇ ਮੈਨੂੰ ਉਮੀਦ ਹੈ ਕਿ ਇਹ ਜੇ ਇਹਨੂੰ ਡੀਪਲੀ ਕੀਤਾ ਜਾਏ, ਇਹਦੇ ਚ ਨੰਬਰ ਆਫ ਪਰਸਨ ਜੋ ਡੈਥ ਹੋਈ ਹੈ ਨਾ ਨੈਗਲੀਜੈਂਸ, ਉਹ ਬਹੁਤ ਜ਼ਿਆਦਾ ਇੰਕਰੀਜ਼ ਹੋ ਜਾਏਗੀ, ਇਹ ਪੂਰੀ ਉਮੀਦ ਹੈ।
ਸਾਹਮਣੇ ਨਹੀਂ ਆ ਰਹੇ।
ਨੂੰ ਸਮਝ ਨਹੀਂ ਲੱਗਦੀ ਵੀ
ਤੁਸੀਂ ਦੇਖੋ ਜੀ, ਜਿਹੜਾ ਇੱਕ ਮੇਰੀ
ਪ੍ਰਸ਼ਾਸਨ ਨੂੰ ਵੀ ਸਮਝ ਨਹੀਂ ਲੱਗਦੀ ਵੀ ਤੁਹਾਡੀ ਜਿਹੜੀ ਗੱਲ ਦੱਸਣਾ ਚਾਹੁੰਦੇ ਜੇ ਕਿ ਇਸ ਤਰੀਕੇ ਨਾਲ ਸਾਰਾ ਕੁਝ ਗਲਤ ਹੈ, ਪ੍ਰਸ਼ਾਸਨ ਕਿਉਂ ਨਹੀਂ?
ਪ੍ਰਸ਼ਾਸਨ ਹੁਣ ਮੈਨੂੰ ਪੂਰਾ ਸ਼ੋਰ ਕੀਤਾ ਜੀ ਉਹਨਾਂ ਨੇ, ਆਫਟਰ ਜਦੋਂ ਉਹਨਾਂ ਨੇ ਹੁਣ ਅਰੈਸਟ ਪਾਈ ਹੈ।
5.5 ਸਾਲ ਬਹੁਤ।
ਪਹਿਲੇ ਪ੍ਰਸ਼ਾਸਨ ਨੂੰ ਅਸੀਂ ਬੜਾ ਚਿੱਠੀਆਂ ਲਿਖੀਆਂ ਜੀ, ਨਹੀਂ ਕੀਤਾ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਅਸੀਂ ਕਿਤੇ ਨਾ ਕਿਤੇ ਜ਼ਿੰਮੇਵਾਰ ਸਮਝਦੇ ਹਾਂ ਕਿ ਉਹਨਾਂ ਨੇ ਡਿਲੇ ਕੀਤਾ ਹੈ ਜੀ। ਲੇਕਿਨ ਹੁਣ ਸਾਨੂੰ ਫਿਰ ਇੱਕ ਉਮੀਦ ਜਾਗੀ ਹੈ ਇਹਨੂੰ, ਕਿਉਂਕਿ ਇੱਕ ਡਾਕਟਰ ਹੈ, ਉਹਦੀ ਤੁਸੀਂ ਸਮਝ ਸਕਦੇ ਹੋ ਅਪਰੋਚ ਜਾਂ ਜੋ ਵੀ ਹੈ ਜੀ, ਸਿਸਟਮ ਹਿੰਦੁਸਤਾਨ 'ਚ ਕੀ ਹੈ, ਤੁਸੀਂ ਸਾਰੇ ਜਾਣਦੇ।
ਮਸਲਾ ਸਾਰਾ।
ਬਿਲਕੁਲ ਹੈ ਜੀ, ਕੋਈ ਨਾ ਕੋਈ ਹੋਊਗਾ, ਨਹੀਂ ਤਾਂ ਕਿਉਂ ਡਿਲੇ ਹੋਏਗਾ? Why the complaint is pending for the last 5.5 year?
ਤੁਸੀਂ ਡਿਮਾਂਡ ਕਰਦੇ ਹਸਪੀਟਲ ਨੂੰ ਲੌਕ ਲਾਤਾ ਜਾਵੇ, ਸੀਲ ਕਰ।
ਬਿਲਕੁਲ ਜੀ, ਹਸਪੀਟਲ ਨੂੰ ਸੀਜ਼ ਕਰਨ ਦੀ ਮੇਰੀ ਪੂਰੀ ਇਹ ਕਿਉਂਕਿ ਇਹ ਪ੍ਰੂਵ ਹੋ ਚੁੱਕਿਆ ਕਿ after suspension, when he is not eligible to perform surgery, he did surgery, around 40 to 50 surgery. That I am not saying, civil surgeon is saying. ਤਾਂ ਉਸ ਬੇਸ ਤੇ ਇਹਦਾ ਹਸਪਤਾਲ ਸ਼ਟ ਡਾਊਨ ਹੋਣਾ ਚਾਹੀਦਾ ਇਮੀਡੀਏਟਲੀ, ਅਦਰਵਾਈਜ਼ ਇਨੋਸੈਂਟ ਲੋਕ ਐਂ ਹੀ ਮਰਦੇ ਰਹਿਣਗੇ, ਅਸੀਂ ਐਂ ਹੀ ਦੇਖਦੇ ਰਹਾਂਗੇ। ਅਸੀਂ ਇਹ ਸਭ ਇਸ ਵਾਸਤੇ ਕਰਨਾ ਹੈ ਕਿ ਅੱਗੇ ਤੋਂ ਲੋਕਾਂ ਦੀ ਜਾਨ ਨਾ ਜਾਏ।
ਇਸ ਸੰਬੰਧ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੇ ਜੇ?
ਜੇ ਇਹ ਮੈਂ ਇਹੀ ਕਹਿ ਰਿਹਾ ਜੀ, ਕਿੰਨੇ ਹੋਣਗੇ, ਨਹੀਂ ਹੋਣਗੇ, ਲੇਕਿਨ ਜੇ ਇਹ ਮੈਸੇਜ ਇਹਦੇ ਨਾਲ ਪੂਰਾ ਐਕਸ਼ਨ ਹੋ ਜਾਂਦਾ ਹੈ, ਇਹਦੇ ਤੇ ਜੋ ਬਣਦੀ ਕਾਰਵਾਈ ਹੁੰਦੀ ਹੈ ਸੀਤਾ ਸ਼ਰਮਾ ਤੇ ਪ੍ਰਵੀਨ ਦੇਵਗਨ ਤੇ, ਜਿਹੜੇ ਗਲਤ ਹੈ ਉਹਨਾਂ ਨੂੰ ਲੈਸਨ ਆਪਣੇ ਆਪ ਚੱਲ ਜਾਏਗਾ। They will not do, ਉਹ ਹਿੰਮਤ ਨਹੀਂ ਕਰਨਗੇ ਕਰਨ ਦੀ, ਕਿਉਂਕਿ ਅੱਜ ਤੱਕ ਡਾਕਟਰ ਨੂੰ ਫਸਾਣਾ ਬੜਾ ਹੀ ਮੁਸ਼ਕਲ ਹੈ। ਡਾਕਟਰ ਕਤਲ ਕਰਕੇ ਚਲਾ ਜਾਂਦਾ, ਉਹਨੂੰ ਲਾਇਸੈਂਸ ਮਿਲਿਆ। ਡਾਕਟਰ ਰੱਬ ਦਾ ਰੂਪ ਹੈਗੇ ਆ, ਲੇਕਿਨ ਕੁਝ ਲੋਕ, ਕੁਝ ਡਾਕਟਰ ਇਸ ਤਰ੍ਹਾਂ ਦੇ ਪ੍ਰਵੀਨ ਦੇਵਗਨ, ਸੀਤਾ ਸ਼ਰਮਾ ਵਰਗੇ, they are black sheep in this profession. सब प्रोफेशन में ब्लैक शीप होती है, लेकिन इसमें भी ये ब्लैक शीप है प्रवीण देवगन, सीता शर्मा। डॉक्टर, अदरवाइज डॉक्टर जान बचाते हैं, डॉक्टर परमात्मा है, लेकिन ये इन लोगों की वजह से ये प्रोफेशन बदनाम होता है। और
ਪੱਤਰ ਦੇਣ ਲਈ ਆਏ ਆ, ਕੀ ਆਸ਼ਵਾਸਨ ਦਵਾਇਆ ਜੀ?
ਮੈਂ ਇਹਨਾਂ ਦੇ ਕੇਸ ਨੂੰ ਆਪਾਂ ਇੱਥੇ ਸਾਡੇ ਇਹਨਾਂ ਦੇ ਕੇਸ ਦਾ ਡਿਸੀਜਨ ਹੋਇਆ, ਮੈਡੀਕਲ ਬੋਰਡ ਬਿਠਾਇਆ ਹੋਇਆ ਸੀ।
ਉਹਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਕਿ ਜਿਹੜੀ ਆਪਰੇਸ਼ਨ ਤਾਂ ਠੀਕ ਹੋਇਆ, ਪਰ ਉਹਦਾ ਜਿਹੜੀ ਪੋਸਟ ਕੇਅਰ ਸੀ ਉਹ ਨਹੀਂ ਠੀਕ ਹੋਈ। ਅੱਜ ਸਾਨੂੰ PMC ਵੱਲੋਂ 21/12/2023 ਚ ਆਇਆ ਕਿ ਇਹਨਾਂ ਦੀ ਸਸਪੈਂਡ ਕੀਤੀ ਜਾਂਦੀ ਰਜਿਸਟ੍ਰੇਸ਼ਨ ਡਾਕਟਰ ਸਾਹਿਬ ਦੀ, ਡਾਕਟਰ ਪ੍ਰਵੀਨ ਦੇਵਗਨ ਦੀ। ਤਾਂ ਫਿਰ ਵੀ ਇਹਨਾਂ ਨੇ ਆਪਣਾ ਕੰਮ ਜੋ ਹੈ ਕੰਟੀਨਿਊ ਰੱਖਿਆ। ਉਹਦੇ ਵਿੱਚ ਆਪਾਂ ਵੀ ਅੱਜ ਇੱਕ ਚੱਕਰ ਰਾਊਂਡ ਕਰਕੇ ਆਏ ਹਾਂ ਤੇ ਉਹਨਾਂ ਦੇ ਰਜਿਸਟਰ ਦੀਆਂ ਫੋਟੋਜ਼ ਵਗੈਰਾ ਆਪਰੇਸ਼ਨ ਥੀਏਟਰ ਦੀਆਂ ਖਿੱਚੀਆਂ। ਉਹਦੇ ਵਿੱਚ ਇਹੀ ਪਾਇਆ ਗਿਆ ਕਿ ਡਾਕਟਰ ਸਾਹਿਬ ਕਰ ਰਹੇ ਨੇ ਆਪਰੇਟ। ਤਾਂ ਅਸੀਂ ਹੁਣ ਜੋ ਵੀ ਹੈ ਰਿਪੋਰਟ ਅਸੀਂ ਹਾਇਰ ਅਥਾਰਟੀ ਨੂੰ, ਗਵਰਨਮੈਂਟ ਨੂੰ ਭੇਜਾਂਗੇ।
ਮੈਮ, ਆਪਣੇ ਬਾਰੇ ਦੱਸਿਓ।
ਮੈਂ doctor Rajinderpal Kaur, Assistant Civil Surgeon, Amritsar Sahib.
ਠੀਕ ਠੀਕ।